ਅੱਛਾ, Diwali ਦਾ ਗਿਫਟ ਲੈਣ ਜਾਣਾ ਹੈ। ਬੱਲੇ ਬੱਲੇ, ਉਹ ਪੱਖਾ ਵੀ ਚੱਲਦਾ ਇਸ ਤਾਂ।
ਜਿੰਨੇ ਇਹਨਾਂ ਨੇ ਇੰਸਟਾ ਤੇ ਰੇਟ ਦੱਸਿਆ, ਬਟ ਉਹਨੇ ਹੈ ਨਹੀਂ। ਕਹਿੰਦੇ ਪਰ ਤੇ ਆ ਕੇ ਦੇਖ ਲਿਓ, Diwali ਵਾਲੇ ਦਿਨ ਕਿਰਲੀ ਨਹੀਂ ਦਿਖੂਗੀ।
ਜਿਹੜੇ ਕਹਿੰਦੇ ਸੀਗੇ ਨਹੀਂ ਖਾਣਾ, ਉਹ ਦੇਖ ਲਾ। ਲਾਈਟਾਂ ਕਰਤੀਆਂ ਫਿੱਟ, 2, 3, 4। ਬਣ ਗਈ ਦੇਗ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਚੱਲੇ ਆਂ ਗੁਰਦੁਆਰਾ ਅੜੀਸਰ ਸਾਹਿਬ। ਲਓ ਜੀ, ਪਹੁੰਚ ਚੁੱਕੇ ਆਂ ਗੁਰਦੁਆਰਾ ਅੜੀਸਰ ਸਾਹਿਬ। ਆਜੋ ਫਿਰ ਅੱਗੇ ਜਾ ਕੇ ਦਰਸ਼ਨ ਕਰਾਵਾਂਗੇ ਬਾਬੇ ਦੇ।
ਬਾਬੇ ਦੇ ਦਰਬਾਰ।
ਓਏ ਉੱਤੋਂ ਬਾਬੇ ਦੇ ਆ ਗਏ ਓਏ, ਬਾਬੇ ਦੇ ਆ ਗਏ। ਉੱਠੋ ਕਿਹੜਾ, ਉੱਠੋ ਉੱਠੋ ਉੱਠੋ, ਬਾਬਾ ਆ ਗਿਆ ਓਏ, ਵਾਹਿਗੁਰੂ। ਓਏ ਬਾਬਾ ਆ ਗਿਆ ਓਏ।
ਜੀ ਆ ਗਏ ਬਾਬਾ ਜੀ ਆ ਗਏ।
ਓਏ ਹੋਏ ਓਏ ਹੋਏ, ਉੱਠੋ ਜੀ।
ਚਲੋ।
ਵਾਹ ਜੀ ਵਾਹ, ਵਾਹ ਜੀ ਵਾਹ।
ਤੁਹਾਡੇ ਕੋਲ ਹੈਗੇ ਖੁੱਲੇ ਪੈਸੇ?
ਮੈਨੂੰ ਵੀ ਦੇ ਦਿਓ ਜੀ ਬਾਬਾ ਜੀ, ਬਾਬਾ ਜੀ।
ਆਹ ਤੜਾ ਲਿਓ ਫਿਰ ਹੋਰ।
ਬਾਬਾ ਜੀ, ਮੈਨੂੰ ਵੀ ਦੇ ਦਿਓ।
ਆਹ ਤਾਂ ਪਏ ਰਹਿਣ ਦੇ, ਵਿੱਚ ਹੈਗੇ ਆ। ਆ ਇਹਦੇ।
ਵਾਹਿਗੁਰੂ।
ਹੈ।
ਤੇਰੇ ਕੋਲ ਤਾਂ ਪਏ ਆ, ਇੱਥੇ ਮੈਂ ਵੇਖੇ ਆ।
ਲੈ।
ਹੈਗੇ ਆ। ਅੱਲਾ ਸਾਹਿਬ ਲੈ ਲੈਂਦਾ।
ਚਲੋ ਆ ਜਾ, ਬਾਬੇ ਦੇ ਚੱਲ ਕੇ ਲੈ ਕੇ ਤੈਨੂੰ। ਵਾਹਿਗੁਰੂ ਬਾਬਾ ਜੀ ਮਿਹਰ ਕਰਿਓ ਸਾਰਿਆਂ ਤੇ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਅੜੀਸਰ ਸਾਹਿਬ ਦੇ। ਦੂਰ ਦਰੇਡੇ ਬੈਠੀਆਂ ਸੰਗਤਾਂ, ਸਾਰੇ ਜਾਣੇ ਕਰੋ ਦਰਸ਼ਨ ਤੇ ਵਾਹਿਗੁਰੂ ਜਰੂਰ ਲਿਖਿਓ। ਜੀਵਾ ਬਾਬੇ ਦੇ ਆ ਗਈ ਸੀ ਓਏ, ਬਾਬੇ ਦੇ ਆ ਗਏ ਸੀ ਹੈ ਜੀਵਾ ਹੈ ਸੱਚੀ। ਬਾਬਾ ਜੀ, ਇਹ ਬਾਬਾ ਜੀ ਆ ਗਏ ਓਏ। ਚੱਲੀਏ ਘਰ ਨੂੰ ਹੁਣ। ਉਹ ਤੇ ਮੰਮੀ ਹੋਣੀ ਮਗੜ ਹੁੰਦੀਆਂ ਦਾਦੀ। ਵਾਹਿਗੁਰੂ ਵਾਹਿਗੁਰੂ। ਲਿਆਂਦੇ ਲੱਡੂ, ਲੱਡੂਆਂ ਬਿਨਾਂ ਛਾਰ ਦੀ ਹੈ।
ਬਟਾਕੇ ਲੈ ਕੇ ਆਈ ਆ।
ਬਾਹਲਾ ਟਾਈਮ ਲਾ ਜਾਂਦਾ। ਚੱਲੀਏ ਵੀ।
ਇੰਦਰਾ ਪਿੱਛੋਂ
ਚੱਲੀਏ, ਲਿਆਓ ਚਾਬੀ।
ਇੰਦਰ ਪੀਲਾ।
ਚਲੋ ਮੱਥਾ ਟੇਕ ਲਿਆ, ਹੁਣ ਕਿੱਥੇ ਜਾਣਾ?
ਉਧਰ ਆਪਾਂ ਝੂਮਰ ਲੈਣ।
ਝੂਮਰ ਲੈਣ। ਝੂਮਰ ਪਵਾ ਨਾ ਦਈ, ਮੈਂ ਇੱਕ ਹੋਰ ਚੀਜ਼ ਵੀ ਖਵਾ ਕੇ ਲੈ ਕੇ ਚੱਲਦਾ, ਖਾਣ ਵਾਲੀ ਚੀਜ਼ ਵੀ ਖਵਾ ਕੇ ਲੈ ਕੇ ਚੱਲਦਾ।
ਪ੍ਰਸ਼ਾਦਾ ਛਕਣਾ ਨਹੀਂ ਤੇ ਤਾਂ ਹੋਰ ਕੀ ਲੈਣੇ ਕੀ ਉਹਨੇ? ਪ੍ਰਸ਼ਾਦਾ ਤਾਂ ਗੁਰੂ ਘਰ ਦਾ ਛਕਣਾ ਚਾਹੀਦਾ।
ਠਾਠ ਆ ਨਾਨਕਸਰ ਵਾਲਿਆਂ ਦੀ। ਆਓ ਬਸ ਨੇੜੇ ਹੀ ਆ, ਆ ਗਏ ਆਪਣਾ। ਲਓ ਵੀ ਮਿੱਤਰੋ, ਜਦੋਂ ਬਰਨਾਲੇ ਆਏ ਹੋਈਏ ਤੇ ਹਾਂਗਕਾਂਗ ਚਿਕਨ ਰੋਲ ਵਾਲਿਆਂ ਦੇ ਕੋਲ ਦੀ ਲੰਘ ਗਏ ਤੇ ਉਹਨਾਂ ਦੇ ਨਾ ਜਾਈਏ, ਇਹ ਨਹੀਂ ਹੋ ਸਕਦਾ।
ਕੁਛ ਨਹੀਂ ਖਾਣਾ ਹੁਣ।
ਬਹੁਤ ਸਵਾਦ ਹੁੰਦੇ ਨੇ
ਪ੍ਰਸ਼ਾਦਾ ਨਹੀਂ ਛਕਾਇਆ, ਮੈਂ ਤਾਂ ਡੱਕਾ ਨਹੀਂ ਖਾਣਾ।
ਅਸੀਂ ਨਾ
ਇੱਥੇ ਹੀ ਬੈਠਣਾ ਤੁਸੀਂ।
ਓਏ ਆ ਜਾ, ਬਹੁਤ ਟਾਈਮ ਲੱਗ ਜਾਣਾ।
ਮੈਂ ਤਾਂ ਹੁਣ ਜਾਣਾ ਹੀ ਨਹੀਂ, ਤੁਸੀਂ ਜਾਓ।
ਆ ਪ੍ਰਸ਼ਾਦਾ ਤੈਨੂੰ ਉੱਥੋਂ ਆ ਮੂਹਰੇ ਠਾਰ ਚੋਂ ਛਕ ਲਾ ਨਾਨਕਸਰ ਵਾਲੇ ਚੋਂ। ਜੀਵਾ, ਤੈਨੂੰ ਭੁੱਖ ਲੱਗ ਗਈ? ਤੈਨੂੰ ਭੁੱਖ ਲੱਗ ਗਈ ਕਾਕੇ? ਚੱਲ ਵੀ ਉੱਤਰ, ਇਹ ਤਾਂ ਜਿੱਦ ਫੜ ਗਈ।
ਮੈਂ ਤਾਂ ਨਹੀਂ ਜਾਣਾ, ਤੁਸੀਂ ਜਾਓ।
ਚਲੋ।
ਪ੍ਰਸ਼ਾਦਾ ਛਕਣਾ?
ਮੈਂ ਤਾਂ ਪ੍ਰਸ਼ਾਦਾ ਹੀ ਨਾ, ਹੁਣ ਮੈਂ ਕੁਛ ਵੀ ਨਹੀਂ ਛਕਣਾ।
ਹਾਂ,
ਆਹ ਲੱਗਦੇ ਬੈਗ ਵਿੱਚ।
ਇਹਦਾ ਵੀ ਜਿੱਦ ਫੜ ਗਈ।
ਹੈਂਕੀ ਲੈ ਲਾ, ਹੈਂਕੀ ਦੋ ਪਿਆ ਉਰੇ ਨਾ।
ਚਲੋ ਵੀ ਚਲੋ ਕਰਾਂ ਮਿੱਤਰ।
ਨਹੀਂ, ਮੈਂ ਨਹੀਂ ਜਾਣਾ, ਜਾਓ ਖਾ।
ਓਏ ਉੱਤਰ ਤਾਂ ਸਹੀ।
ਮੈਂ ਤਾਂ ਖਾਣਾ ਨਹੀਂ।
ਤੈਨੂੰ ਉਹਨਾਂ ਨੇ ਫਿਰ ਗੱਡੀ ਜਾਏ ਖਵਾ ਜਾਣਗੇ। ਤੂੰ ਲੰਗਰ ਛਕਣਾ ਤਾਂ ਉਹਦੇ ਫਿਰ ਠਾਠ ਹੈਗੀ ਆ, ਉੱਥੋਂ ਜਾ ਕੇ ਆਓ। ਹੈਂ, ਠਾਠ ਵੀ ਹੈਗੀ ਆ।
ਇਹ ਇੱਥੇ ਖਾ ਲੈਣਗੇ।
ਇੱਥੋਂ ਗੱਬ ਨਾ ਲੱਗ ਜੇ ਥੱਲੇ। ਓਏ ਕਿੱਥੇ ਆ ਗਿਆ ਓਏ?
ਫਿਰ ਵੱਡੀ ਹੋ ਕੇ ਤੂੰ ਦੇਖਿਆ ਕਰੇਂਗੀ ਮੈਨੂੰ ਐਡਾ ਜਲਦੀ।
ਸਕੂਟਰ ਚਲਾ ਦੇ ਓਏ, ਸਕੂਟਰ ਚਲਾ। ਆ ਤੁਹਾਡੀ ਦੀ, ਤੁਹਾਡੀ ਦੀ, ਤੁਹਾਡੀ ਦੀ। ਆ ਲੈ, ਆ ਖੜ ਗਿਆ, ਖੜ ਗਿਆ, ਖੜ ਗਿਆ ਕਾਕਾ। ਕਾਕਾ ਖੜਿਆ ਨਹੀਂ ਜਾਂਦਾ ਅਜੇ। ਚਲੋ ਵੀ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਕਿਉਂ, ਸਵਾਦ ਆ?
ਲਸਣ ਜਿਹੇ ਆ।
ਸਵਾਦ ਆ ਭਾਬੀ? ਜਿਹੜੇ ਕਹਿੰਦੇ ਸੀਗੇ ਨਹੀਂ ਖਾਣਾ, ਉਹ ਦੇਖ ਲਾ।
ਤੁਹਾਨੂੰ ਕਹਿੰਦਾ।
ਜੀਵੇ, ਤੂੰ ਵੀ ਖਾਣਾ?
ਖਾਊਗੀ।
ਚੈੱਕ ਦੇ ਦਿੰਦੀ, ਚੈੱਕ ਦੇ ਦਿੰਦੀ।
ਮਾੜਾ ਜਿਹਾ। ਫਰਾਈ ਆ।
ਕਿਵੇਂ ਆ? ਕਿਵੇਂ ਆ ਭਾਬੀ? ਸਵਾਦ ਆ ਨਾ? ਉਹ ਕਹਿੰਦੇ ਵਧੀਆ। ਕਾਟੋ ਲੈ ਲੈ। ਪ੍ਰਸ਼ਾਦਾ ਤਾਂ ਨਹੀਂ ਛਕਣਾ ਹੁਣ? ਪ੍ਰਸ਼ਾਦਾ ਤਾਂ ਨਹੀਂ ਛਕਣਾ ਹੈ? ਛਕਣਾ ਤਾਂ ਦੇਖ ਲਾ।
ਕਿੱਥੇ ਟਾਈਮ ਹੁਣ ਤਾਂ ਚਾਹ ਖਾ ਲਿਆ।
ਹਾਂ, ਉਹ ਦੇਖ ਲਾ ਹੁਣ।
ਭਾਬੀ ਦਾ ਝੱਗਾ ਹੋ ਗਿਆ ਇੰਨਾ ਜਿਹਾ, ਭਾਬੀ ਨੂੰ ਭੁਲੇਖਾ ਪੈ ਗਿਆ ਪਾਈਪ ਦਾ।
ਅੱਛਾ, ਚਲੋ ਜੀਵੋ, ਚੱਲੀਏ ਆਪਾਂ। ਆ ਚੱਲ ਚਾਚੀ ਕੋਲੇ, ਚਾਚੀ ਕੋਲੇ ਚੱਲ ਕਰਾਂ।
ਆਏ ਮੂਹਰੇ ਆਏ ਮੇਰੇ।
ਚਲੋ ਬਈ, ਚੱਲੀਏ ਘਰ ਨੂੰ ਹੁਣ।
ਨਹੀਂ।
ਹਾਂ, ਹੋਰ ਕਿੱਥੇ ਜਾਣਾ ਹੁਣ? ਮੱਥਾ ਵੀ ਟਿਕਾਤਾ, ਛਕਾ ਵੀ ਦਿੱਤਾ, ਖਾ ਵੀ ਲਿਆ।
ਜਿਹੜਾ ਮੇਨ ਕੰਮ ਸੀ, ਜਿਹੜਾ ਮੇਨ ਕੰਮ ਸੀ ਖਾ ਲਿਆ। ਮੈਨੂੰ ਲੱਗਦਾ ਪੁਲ ਪੁਲ ਚੜਨਾ।
ਹੁਣ ਹੋਰ ਕਿਹੜਾ ਕੰਮ ਰਹਿ ਗਿਆ? ਕੰਮ ਕਿਹੜਾ ਰਹਿ ਗਿਆ ਹੋਰ? ਕਿਹੜਾ ਹੋਰ ਰਹਿ ਗਿਆ ਹੁਣ?
ਦੱਸ ਦਿਆ, ਚੱਲੀ ਚਲੋ, ਚੱਲੀ ਚੱਲੋ, ਚੜ ਜਾਓ ਪੁਲ।
ਹੈ, ਹੋਰ ਚੜ ਜੀ।
ਹਾਂ ਹਾਂ, ਆਹ ਤੇ ਲੋਕੇਸ਼ਨ ਲੱਗੀ ਜਿਹੜਾ ਮੇਨ ਕੰਮ ਕਰਨਾ ਹੈ ਸੀ।
ਤੈਨੂੰ ਪਤਾ ਰਾਹ ਕਿੱਥੇ ਜਾਣਾ? ਹੈਂ।
ਸੋ ਜਾ ਫਿਰ, ਸੋ ਜਾ।
Diwali ਦਾ
ਕੀ Diwali ਦਾ?
ਕੁਛ ਲੈਣ।
ਅੱਛਾ, Diwali ਦਾ ਗਿਫਟ ਕਿੱਥੇ?
ਡੋਮੀਨੋਜ਼ ਤੋਂ ਅੱਗੇ।
ਹੁਣ Diwali ਦਾ ਗਿਫਟ ਲੈਣ ਜਾਣਾ ਹੈ ਤੂੰ। ਉਹ ਆ ਗਿਆ, ਇਹਨਾਂ ਦੇ ਜਾਣਾ JMD।
ਨਹੀਂ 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 ਨਹੀਂ।
ਹਾਂ।
ਨਾ, ਅੱਗੇ ਆ।
ਕਿਹੜੇ ਆ, ਕਿੰਨਾ ਦੇ ਜਾਣਾ?
ਚੱਲੀ ਚੱਲੋ, ਵਾਸੇ ਤੋਂ ਟ੍ਰੇਨ ਹੋ ਗਿਆ।
ਆ ਜਾਵੜਾ ਜਾਵੜਾ।
ਅੰਸ਼ ਵਾਲੇ, ਅੰਸ਼ ਵਾਲੇ।
ਜਾਵੜਾ ਅੱਗੇ, ਇਹ ਅੱਗੇ।
ਅੰਸ਼ ਵਾਲਿਆਂ ਦੇ ਜਾਣਾ।
ਥੋੜਾ ਹੋਰ ਅੱਗੇ।
ਕਿੱਥੇ ਆ? ਉਹੀ ਅੱਗੇ ਅੱਗੇ ਕਹੀ ਜਾਂਦੇ ਆ, ਆਇਆ ਤਾਂ ਹੈ ਨਹੀਂ ਹਜੇ ਤੱਕ।
ਖੰਬੇ ਕੋਲੇ ਉਹ ਦੇ ਉਹ ਲਿਖਿਆ, ਅੰਸ਼ ਨਹੀਂ ਲਿਖਿਆ ਹੋਇਆ, ਉਹ ਵਾਲਾ ਵਾ।
ਉੱਥੇ ਜਾਣਾ, ਝੂਮਰ ਆ ਗਏ। ਹਾਂ।
ਹਾਂ, ਇਹੀ ਆ।
ਚੱਲ ਗਏ ਬਈ, ਦੇਖ ਕੇ ਆਉਣਾ ਗਿਫਟ ਗੁਫਟ, ਲਾਈਟਾਂ ਲੂਟਾਂ। ਆ ਜਾਓ। ਜਾਣਾ ਨਹੀਂ ਮੰਮੀ? ਆ ਜਾ ਹੁਣ, ਤੂੰ ਕੱਲੀ ਕੀ ਕਰੇਂਗੀ ਗੱਡੀ 'ਚ?
ਗੱਡੀ 'ਚ ਕੀ ਕਰੂੰਗੀ?
ਆ ਜਾ, ਉਹ ਨਾਲੇ ਦੇਖ ਲਈ ਰੌਣਕ ਮੇਲਾ। ਚੱਲ ਵੀ ਲੈ ਤਾਂ ਆਈ ਤੂੰ, ਦੇਖਦੇ ਆ ਕੀ ਹੈ ਇਹਨਾਂ ਦੇ। ਉਹ ਬੱਲੇ ਬੱਲੇ, ਤਾਂ ਸਾਰਾ ਕੁਝ ਜਗੀ ਮਗੀ ਜਾਂਦਾ ਓਏ। ਏ ਬੱਲੇ ਬੱਲੇ, ਝੂਮਰਾਂ ਦਾ ਤੇ ਝੂਮਰ ਹੀ ਪਏ ਆ ਸਾਹਮਣੇ, ਝੂਮਰ ਤੇ ਝੂਮਰ ਚੜਿਆ ਪਿਆ ਓਏ।
ਸ਼ਾਪ ਕਹਿੰਦੇ ਸੀ ਤੁਸੀਂ?
ਹਾਂ, ਇਹੀ ਆ। ਦੇਖ ਜੀਵਾ ਕੀ ਆ ਗਿਆ। ਓ ਜੀਵਾ ਦੇਖ, ਉਹ ਕਿੰਨੇ ਝੂਮਰ ਆ ਗਏ ਓਏ, ਕਿੰਨੇ ਸੋਹਣੇ ਸੋਹਣੇ ਝੂਮਰ ਆ ਗਏ। ਵਾਹ ਵੀ ਵਾਹ, ਇਹ ਤਾਂ ਰੰਗ ਬੰਨਿਆ ਪਿਆ ਵੀ।
ਅੱਗੇ ਚਲੋ।
ਅੱਗੇ ਹੋਰ ਕਿੱਥੇ ਜਾਣਾ? ਦੇਖ, ਉਹ ਤਾਂ ਇੱਧਰ ਵੀ ਆ।
ਉਹ ਨਹੀਂ ਸੋਹਣਾ?
ਹੂੰ, ਆ ਜਿਹੜਾ ਸਾਹਮਣੇ ਵਾਲਾ।
ਕਿਹੜੇ ਵਾਲਾ ਭਲਾ ਦੀ?
ਆਓ ਕਹਿੰਦੀ ਆ।
ਤੁਸੀਂ ਕਿਹੜਾ ਕਹਿੰਦੇ ਹੋ?
ਉਹ ਇੱਧਰ ਵੀ ਹੈਗੇ ਆ ਦੇ।
ਪਹਿਲੇ ਇੱਥੋਂ ਤਾਂ ਦੇਖੀ। ਆਹ ਕਿੰਨਾ ਸੋਹਣਾ।
ਕਿਹੜਾ? ਹਾਂ, ਆ ਵੀ ਸੋਹਣਾ ਓਏ। ਸੋਹਣਾ ਤਾਂ ਹੈਗਾ ਬਹੁਤ। ਬੱਲੇ ਬੱਲੇ, ਝੂਮਰਾਂ ਤੇ ਝੂਮਰ ਹੀ ਲੱਗੇ ਪਏ ਆ। ਬੱਲੇ ਬੱਲੇ, ਉਹ ਪੱਖਾ ਵੀ ਚੱਲਦਾ ਇਸ ਤਾਂ।
ਮਿਊਜ਼ਿਕ ਇਹ ਚ ਚੱਲਦਾ।
ਜੀ ਬਾਈ, ਓਏ ਕਾਕੇ, ਓਏ ਲਾਈਟਾਂ ਚ ਆ ਗਿਆ ਜੀ ਤੂੰ।
ਇੰਦਰ ਆ
ਚਲਾ ਕੇ ਦਿਖਾਇਓ ਇਹਨੂੰ ਵੀ ਭਾਈ।
ਚਲਾ ਕੇ ਦਿਖਾਇਓ।
ਇਹਦੀ ਲਾਈਟ ਉਹ ਇਹਨੂੰ ਰੋਕ ਕੇ ਦਿਖਾਇਓ ਤੇ ਨਾਲੇ ਲਾਈਟਾਂ ਦੀਆਂ ਦਿਖਾਇਓ ਬਦਲ ਕੇ।
ਆ ਬਈ ਲੈ ਲਓ ਫਿਰ ਜੇ।
ਆ ਮੈਨੂੰ ਵੀ ਆਹ ਸੋਹਣਾ ਲੱਗਿਆ ਯਾਰ, ਨਾਲੇ ਹੈ ਲੰਮਾ, ਥੱਲੇ ਨੂੰ ਆ ਜਾਣਾ ਇਹਨੇ, ਬਹੁਤ ਸੋਹਣਾ ਲੱਗੂ।
ਇੱਕ ਮਿੰਟ, ਇਹ ਚ ਗੋਲਡਨ ਪਾਈਪਿੰਗ ਦੇਖ।
ਗੋਲਡਨ ਪਾਈਪਿੰਗ ਆਂਦੀ।
ਵਧੀਆ ਸੋਹਣੇ, ਮੈਨੂੰ ਤਾਂ ਸੋਹਣਾ ਲੱਗਿਆ ਇਹ, ਕਿਉਂਕਿ ਜਦੋਂ ਥੱਲੇ ਨੂੰ ਆਊਗਾ ਨਾ ਸੋਹਣਾ ਬਹੁਤ ਲੱਗੂ। ਲੈ ਲਾ ਹੀ ਸੋਹਣਾ ਲੱਗਿਆ। ਮੈਂ ਲੁੱਕ ਦੇਖਦਾ ਕੈਮਰੇ 'ਚ। ਹਾਂ, ਇਹ ਵੀ ਸੋਹਣਾ ਹੁੰਦਾ।
ਕਿਵੇਂ ਆ ਰਹੀ ਹੈ? ਇਹ ਵੀ ਜ਼ਿਆਦਾ ਸੋਹਣੀ ਆ ਰਹੀ ਹੈ। ਤੇ ਉਹਦੀ ਵੀ ਦੇਖੀ।
ਆਹ ਵੱਧ ਉੱਠਦਾ ਯਾਰ।
ਜਿਹੜਾ ਤੁਹਾਨੂੰ ਪਸੰਦ ਆ ਲੈ ਲਓ, ਕਨਫਿਊਜ਼ ਕਰੀ ਜਾਂਦੇ ਹੋ ਮੈਨੂੰ।
ਨਹੀਂ, ਮਜ਼ਾਕ ਨਹੀਂ, ਇੱਧਰ ਆ ਕੇ ਦੇਖ ਲੱਗਦਾ।
ਇਹਦੇ ਕ੍ਰਿਸਟਲ ਬਸ ਆ ਚਾਰ ਕੀ ਆ, ਉਹ ਸਾਰਾ ਕੱਚ ਦਾ ਦੇਖੋ।
ਕਿਹੜਾ? ਆਹ
ਭੈਣੇ ਦੀ ਫੁੱਲ ਲਾਈਟਨਿੰਗ ਚਲਾਇਓ ਕਿ ਨਹੀਂ ਬਸ?
ਮੈਮ, ਬੱਲਬ ਹੀ ਹੈ ਬਸ।
ਆਹੀ ਆ ਬਸ।
ਬੱਲਬ ਨਹੀਂ ਦੇਣੀ ਆ ਬਸ, ਹੋਰ ਕੁਝ ਨਹੀਂ ਹੈ ਇਹਦੇ ਵਿੱਚ।
ਹਾਂ।
ਉਹ ਸਾਰੀ ਦੀ ਲਾਈਟਿੰਗ, ਉਹ ਕ੍ਰਿਸਟਲ ਨਾ ਲਾਈਟ ਮਾਰ ਰਹੀ ਬਾਹਰ ਉਹਦੇ ਵਿੱਚ।
ਆ ਦੇ, ਆ ਜਾਗਦੇ ਆ।
ਚਲੋ ਇਹ ਲੈ ਲਓ ਫਿਰ।
ਸਾਨੂੰ ਤਾਂ ਪਸੰਦ ਆ, ਤੂੰ ਗਰਾਰੀ ਡਾਉਂਦੀ ਆ ਵੀ ਤੂੰ ਤੈਨੂੰ ਨਹੀਂ ਲੱਗਦਾ।
ਚੱਲ ਲੈ ਲਓ, ਲੈ ਲਓ।
ਇੱਕ ਮਿੰਟ, ਆਪਾਂ ਤੀਜੇ ਬੰਦੇ ਨੂੰ ਬਸ। ਭਾਬੀ ਮਾੜਾ ਜਿਹਾ ਆਈ, ਉਰੇ ਆਈ।
ਉੱਠ ਕੇ ਆਇਓ।
ਲੈ ਜਿਹੜਾ ਹੁਣ ਭਾਬੀ ਨੇ ਕਿਹਾ ਉਹੀ ਆਪਾਂ ਲੈ ਲੈਣਾ। ਵਾਹ, ਹੁਣ ਆਪਾਂ ਦਿਖਾ ਦੇਣਾ ਤੀਜੇ, ਨਾ ਤੇਰੀ ਨਾ ਮੇਰੀ, ਠੀਕ ਆ?
ਹੁਣ ਤੁਹਾਡੇ ਤੇ ਗੱਲ ਖੜ ਗਈ ਸਾਰੀ। ਆਇਓ ਮਾੜਾ ਜਿਹਾ ਉੱਤੇ।
ਜੀ ਬਾਈ।
ਇੱਥੇ ਖੜੇ ਹੋ ਤੁਸੀਂ।
ਆ ਤੁਹਾਡੀ ਦੀ।
ਇੱਕ ਆ ਤੁਹਾਨੂੰ ਜਿਹੜਾ ਪਸੰਦ ਆ, ਸਾਨੂੰ ਦੋ ਆਏ ਪਸੰਦ, ਅਸੀਂ ਕਨਫਿਊਜ਼ ਆ ਹੁਣ।
ਕਿਹੜਾ?
ਇੱਕ ਤਾਂ ਆਹਾ,
ਇੱਕ ਤਾਂ ਆਹ ਵਾਲਾ ਵਾ, ਦੇਖੋ ਜਿਹੜਾ
ਅੱਛਾ,
ਇੱਕ ਆ।
ਘੁੰਮ ਰਿਹਾ, ਇੱਕ ਆ ਵਾ।
ਹਾਂ,
ਕਿਹੜਾ ਪਸੰਦ ਆ ਦੋਨਾਂ ਸੋਹਣਾ?
ਵੈਸੇ ਆ ਜੱਚਦਾ, ਉਹਦਾ ਐਂ ਸਫਾਈ ਜਿਹੀ ਕਰਨੀ ਬਹੁਤ ਔਖੀ ਆ।
ਹਾਂ, ਅੱਛਾ, ਹਾਂ ਇਹ ਸੋਹਣਾ।
ਠੀਕ ਹੈ ਨਾ? ਮੈਨੂੰ ਤਾਂ ਐਂ ਲੱਗ ਰਿਹਾ ਇਹ ਪੁਰਾਣਾ ਜਿਹਾ ਰਿਵਾਜ ਵੀ ਹੈ ਇਹਦਾ,
ਹਾਂ, ਇਹ ਪੁਰਾਣਾ ਹੋ ਗਿਆ ਰਿਵਾਜ।
ਇਹ ਬਹੁਤ ਜ਼ਿਆਦਾ ਪੁਰਾਣਾ ਇਹ।
ਹੂੰ,
ਅੱਛਾ, ਇਹ ਜੱਚਿਆ ਸੀ।
ਆ ਲੈ ਲਓ। ਬਸ ਮੈਨੂੰ ਨਾ ਇਹ ਕਾਲੀ ਪਾਈਪ ਨਹੀਂ ਸੋਹਣੀ ਲੱਗੀ, ਬਾਕੀ ਸਾਰਾ ਸੋਹਣਾ।
ਨਹੀਂ ਨਹੀਂ, ਮੈਂ ਤਾਂ ਆਹੀ ਸੋ ਉਹ ਪੈਪ ਨੂੰ ਰੰਗ ਮਾਰਦੇ ਨੇ।
ਜਾ ਕੇ ਸਪਰੇਅ ਕਰ ਲਓ ਮੈਮ ਗੋਲਡਨ।
ਨਹੀਂ, ਫਿਰ ਇਹਦੇ ਵਿੱਚ ਮਿਲ ਸਕਦਾ ਫਿਰ ਉਹ ਦੂਜਾ ਆਹ ਵਾਲੇ ਚ।
ਮੈਮ, ਗੋਲਡਨ ਆਂਦਾ ਨਹੀਂ ਜੀ ਇਹਦੇ ਵਿੱਚ। ਨਹੀਂ ਜੀ, ਇਹਦੇ ਚ ਬਹੁਤ ਨਹੀਂ ਹੈਗਾ।
ਆਹੀ ਸੋਹਣਾ ਯਾਰ, ਸਾਹਮਣੇ ਆਹ ਦੇ ਕਿੰਨੇ ਪੈਪਿੰਗ ਵਾਲੇ ਆ, ਕਾਲੀ ਵਾਲੇ। ਚਲੋ ਬਈ, ਆਹੀ ਵਧੀਆ ਲੱਗਿਆ। ਨਹੀਂ ਸੋਹਣਾ ਲੱਗਦਾ ਹਨਾ, ਸੋਹਣਾ ਲੱਗਦਾ ਨਾ ਕਾਕੇ ਆਲੇ। ਝੂਮਰ ਚ ਓਕੇ ਭੈਣੇ।
ਆ ਦੇਖੋ ਜੀ, ਰਿਮੋਟ ਆ ਸੀ, ਠੀਕ ਹੈ ਜੀ। ਮੋਟਰ ਆ ਸੀ, ਸੌਰੀ, ਸਪੀਕਰ ਹੈ। ਹਾਂ, ਸਪੀਕਰ
ਉਹ ਬਲਬ ਜੇ ਆਪ ਹੀ ਫਿੱਟ ਕਰਨੇ ਪੈਣੇ ਆ।
ਬੱਲਬ ਵਿੱਚੇ ਫਿੱਟ ਨਹੀਂ, ਲਾਈਟਿੰਗ ਕਰਕੇ ਦਿਖਾਣੀ ਮੈਂ।
ਉਹ ਜਿਹੜੇ ਆਹ ਦੂਜੇ ਉਹ ਪਲੇਟਾਂ ਜਿਹੀਆਂ ਚਿੱਟੀਆਂ ਜਿਹੀਆਂ ਜਿਹੜੇ ਜਗਦੇ ਆ।
ਆ ਸੀ ਮੋਟਰ। ਕ੍ਰਿਸਟਲ ਕਹਿ ਰਹੇ ਹੋ?
ਹਾਂ,
ਹਾਂਜੀ, ਉਹ ਆਪੇ ਇਲੈਕਟ੍ਰੀਸ਼ੀਅਨ ਕਰ ਦੂਗਾ ਜੀ।
ਓਕੇ।
ਦੇਖ,
ਨਕਸ਼ਾ ਹੈਗਾ ਵਿੱਚ, ਆ ਪਿਆ ਨਕਸ਼ਾ।
ਉਹ ਨਕਸ਼ਾ ਹੈਗਾ ਵਾ, ਠੀਕ ਆ ਨਕਸ਼ੇ ਦਾ।
ਇਹ ਏਦਾਂ ਪੇਚ ਨਾਲ ਹੀ ਲੱਗ ਜਾਣੀਆਂ ਨੇ, ਸੋਲਰ ਵਾਲੀਆਂ ਵਧੀਆ ਰਹਿੰਦੀਆਂ।
ਐਵੇਂ ਲੱਗਣੀ ਮੈਮ, ਐਵੇਂ ਲੱਗਣੀ, ਐਵੇਂ ਲੱਗੂਗੀ ਜੀ।
ਉਹ ਸੌਰੀ, ਏਦਾਂ ਲੱਗਣੀਆਂ।
ਅੱਛਾ,
ਚਾਰਜਰ ਕਿਵੇਂ ਹੋਗੀ ਜੀ?
ਸੋਲਰ ਉੱਪਰ ਆਣਾ ਹੈਗਾ। ਹੋਰ ਦਿਖਾਇਓ ਡਿਜ਼ਾਈਨਿੰਗ ਮੈਨੂੰ।
ਆ ਮਾੜਾ ਜਿਹਾ ਚਲਾਈ ਹੁਣ, ਚਲਾਈ ਭੈਣੇ, ਆ ਮਾੜਾ ਚਲਾਇਆ ਨਾ।
ਏਦਾਂ ਚੱਲਣੀ ਆ ਇਹ।
ਹਾਂ, ਲਾਈਟ ਤਾਂ ਬਹੁਤ ਆ ਰਹੀ।
ਆਹ ਸੋਹਣੀ ਲੱਗੀ ਕਿ ਆਹ ਲੱਗੀ?
ਵਾਹ, ਨਹੀਂ ਆਹ ਨਹੀਂ ਸੋਹਣੀ ਲੱਗੀ, ਆਹ ਸੋਹਣੀ ਆ ਨਾਲ।
ਇਹ ਆਪਣੇ ਕਿੰਨੇ ਪੀਸ ਲੱਗਣੇ? ਚਾਰ ਲੈ ਲਈਏ।
ਚਾਰ ਲੈ, ਚਾਰ ਪੀਸ ਦੇ ਦੇ।
ਹਾਂ, ਚਾਰ ਪੀਸ ਆ ਕੱਢ ਦੋ।
ਕਰ ਦੂੰਗੀ ਆ।
ਚਲੋ ਬਈ।
ਜਿੰਨੇ ਇਹਨਾਂ ਨੇ ਇੰਸਟਾ ਤੇ ਰੇਟ ਦੱਸਿਆ, ਬਟ ਉਹਨੇ ਹੈ ਨਹੀਂ। ਸਹੀ ਗੱਲ ਆ।
ਦੀਵਾਲੀ ਵਾਲੇ ਪਟਾਕੇ ਦਾ ਇੱਥੇ ਹੀ ਲੈ ਤੇ ਤੂੰ ਦੀਵਾਲੀ ਵਾਲੇ ਪਟਾਕੇ।
ਉਹ ਇੰਸਟਾ ਤੇ ਅਸੀਂ ਦੇਖ ਕੇ ਆਏ ਸੀ ਇਹਨਾਂ ਦੀ ਐਡ ਜੀ ਭਾਬੀ, ਉੱਥੇ ਤਾਂ ਬਹੁਤ ਸਸਤੇ ਦੱਸੇ ਹੋਏ ਸੀ, ਇੱਥੇ ਆ ਕੇ ਰੇਟ
ਤੁਸੀਂ ਆਨਲਾਈਨ ਭਰ ਕੇ ਦੇਖ ਲੈਣਾ ਸੀ।
ਓਏ ਉਵੇਂ ਹੀ ਹੁੰਦਾ ਭਾਬੀ।
ਉਵੇਂ ਹੀ ਆਏ ਤੇ ਪਤਾ ਲੱਗਦਾ ਸੀ।
ਚਲੋ ਕੋਈ ਨਾ, ਉਹ ਚੀਜ਼ ਵਧੀਆ ਵਾ।
ਚੱਲ ਚੀਜ਼ ਪਸੰਦ ਦੀ ਮਿਲ ਜਾਂਦੀ ਆਨਲਾਈਨ, ਉਹ 'ਚ ਪਤਾ ਨਹੀਂ ਲੱਗਦਾ।
ਚੀਜ਼ ਤਾਂ ਵਧੀਆ।
ਹਾਂ, ਉਹ ਹੁਣ ਹਰੇਕ ਨੇ ਐਡ ਤਾਂ ਉਹੋ ਜਿਹੀ ਦੇਣੀ ਹੁੰਦੀ ਆ। ਚਲੋ ਕੋਈ ਨਾ, ਦੀਵਾਲੀ ਦਾ ਗਿਫਟ ਲੈਤਾ ਵੀ ਹੁਣ ਤੈਨੂੰ ਮੂੰਹ ਅੱਡੀ ਜਾਨੀ ਆ।
ਲੈ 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 ਲੈ
ਬਸ
ਲਾਈਟਾਂ ਵੀ ਮਿਲ ਗਈਆਂ।
ਲੈ।
ਬਸ, ਲਾਈਟਾਂ ਸੋਹਣੀਆਂ ਲੱਗੀਆਂ ਮੈਨੂੰ ਵੀ।
ਮੈਨੂੰ ਤਾਂ ਉਹ ਵਾਲੀਆਂ ਸੋਹਣੀਆਂ ਲੱਗੀਆਂ।
ਹਾਂ,
ਭਾਬੀ, ਉਹ ਅਸੀਂ ਕੰਧ ਗਮਲੇ ਰੱਖਣੇ ਇੱਧਰਲੇ ਘਰੇ ਕੰਧ ਦੇ ਨਾਲ ਨਾਲ, ਉਹਦੇ ਉੱਪਰ ਲਾਉਣੀਆਂ ਉਹ ਚਾਰੇ ਲਾਈਟਾਂ।
ਉਹ ਇੱਕ ਦਿਨ ਪੇਂਟਰ ਲੱਗਿਆ ਸੀਗਾ ਰੰਗ ਮਾਰਨ ਗਮਲਿਆਂ ਨੂੰ।
ਅੱਛਾ,
ਤਾਂ ਹੀ ਤਾਂ ਮੰਮੂ ਵੀ ਰੱਖ ਦਿੰਦਾ ਸੀ।
ਪੇਂਟਰ ਆਇਆ ਸੀਗਾ ਇੱਕ ਦਿਨ ਆਪਣੇ ਘਰੇ ਗਮਲਿਆਂ ਨੂੰ ਰੰਗ ਕਰਨ।
ਅੱਛਾ ਅੱਛਾ।
ਵੀਰੇ ਨੇ ਮੈਨੂੰ ਰੰਗ ਨਹੀਂ ਲਿਆ ਕੇ ਦਿੱਤਾ, ਮੈਨੂੰ ਕਹਿੰਦਾ ਮੈਂ ਰੰਗ ਲਿਆ ਕੇ ਦਊਂ।
ਭੁੱਲ ਗਿਆ ਹੋਊਗਾ।
ਭੁੱਲ ਗਿਆ ਹੋਣਾ।
ਲੰਮਾ ਟੂਰ ਲੰਘ ਗਿਆ ਅੱਜ ਦਾ।
ਸਾਡੇ ਚਾਚੇ ਦਾ ਮੁੰਡਾ ਹੁੰਦਾ ਸੀਗਾ ਉਧਰ ਇੰਗਲੈਂਡ ਚ, ਗੁਰਮੇਲ।
ਉਹ ਕਰਦਾ ਸੀ ਸਫਾਈਆਂ।
ਅਸੀਂ ਰੰਗ ਫੇਰ ਲੱਗ ਜਾਣਾ ਨਾ ਕਲੀ।
ਹਾਂ।
ਤੇ ਰੰਗ ਪਾ ਕੇ ਕਲੀ ਵੇਚ ਦਿੰਦੇ ਸੀ।
ਹਾਂ।
ਅਸੀਂ ਲੱਗ ਜਾਣਾ ਫੇਰਨ ਪਹਿਲਾਂ, ਉਹਨੇ ਜਾ ਕੇ ਘਰੇ ਰੌਲਾ ਪਾ ਦੇਣਾ, ਕਹਿਣਾ ਨਾ ਜਿਉਣੇ ਕੇ ਕਲੀ ਦੀ ਫੇਰੀ ਜਾਂਦੇ ਉਹਨਾਂ ਦੇ ਪਹਿਲਾਂ ਹੀ ਦੀਵਾਲੀ ਵੜ ਜਾਣੀ, ਤੁਸੀਂ ਜਮਾਂ ਹੀ ਨਹੀਂ ਲੱਗਦੀਆਂ, ਉਹਦੀ ਮਾਂ ਨੂੰ ਜਾ ਕੇ ਕਹਿਣਾ।
ਓਏ ਉਹੀ ਬੁੜੀਆਂ ਲੱਗ ਜਾਂਦੀਆਂ Diwali ਦੀਆਂ ਸਫਾਈਆਂ, ਉਹੀ ਰੋਜ਼ ਸਫਾਈਆਂ ਕਰੀ ਜਾਓ।
ਰੋਜ਼ ਆਪਾਂ ਕਰਦੇ ਤਾਂ ਹੈਗੇ।
ਤੇ ਬਾਅਦ
Diwali ਵਾਲਾ ਪਰ ਮਜ਼ਾ ਜਿਹਾ ਆਉਂਦਾ ਸਫਾਈਆਂ ਕਰਨ ਦਾ।
ਅਸੀਂ ਵੀ ਕਰੂਏ ਵਰਤ ਤੋਂ ਸ਼ੁਰੂ ਕਰ ਦਿੰਦੇ ਸੀ।
ਲੈ।
ਹਾਂ।
ਵਰਤ ਰੱਖ ਕੇ ਕਰੂਏ ਦਾ।
ਹਾਂਜੀ।
ਬੋਲਾ ਹੁੰਦਾ Diwali ਦੀਆਂ ਸਫਾਈਆਂ।
ਤੇ ਬਸ ਮਿੱਟੀ ਮੁੱਟੀ ਘਰ ਬਣਾਉਣ ਲੱਗ ਜਾਂਦੇ, ਕਿਉਂ ਤੇ ਕੁੰਦਾ ਕੁੰਦਾ ਲਿਪਦੇ ਬਣਾਉਣਾ।
ਹੂੰ, ਸਹੀ ਗੱਲ ਆ।
ਆਪਣੇ ਤਾਂ ਬਾਬਿਆਂ ਦੇ ਜਦੋਂ ਆਉਂਦਾ ਹੁੰਦਾ ਮਾਰਚ ਦਾ ਪ੍ਰੋਗਰਾਮ ਤੇ ਉਦੋਂ।
ਹੋਰ ਅੱਗੇ ਸੀ।
ਹੂੰ।
ਨਾਲੇ ਸਫਾਈ ਵੀ ਉਦੋਂ ਕਰਨੀ ਜਦੋਂ ਸਭ ਤੋਂ ਵੱਧ ਗੰਦ ਪੈਣਾ। Diwali ਵਾਲੇ ਦਿਨ ਤਾਂ ਗੰਦ ਹੀ ਪੈਣਾ, ਉਸ ਦਿਨ ਸਫਾਈ ਕਰਿਓ। ਉਦੋਂ ਪਹਿਲਾਂ
ਵਾਹ, ਗੁਰੂ ਘਰ ਇੰਨਾ ਪੜਾਕਾ।
ਲక్ష్ਮੀ ਆਉਂਦੀ ਆ।
ਉਦੋਂ ਪਹਿਲਾਂ ਸਫਾਈ ਕਰਦਾ ਫਿਰ।
ਹੂੰ, ਲక్ష్ਮੀ ਦਾ ਆਉਂਦੀ ਹੈ, ਸਹੀ ਗੱਲ ਆ, ਜੇ ਸਫਾਈ ਹੁੰਦੀ ਹੈ ਘਰੇ, ਸਹੀ ਗੱਲ ਆ ਭਾਬੀ ਦੀ।
ਲక్ష్ਮੀ ਤਾਂ ਫੇਰ ਹੀ ਆਊ ਸਫਾਈ। ਹੂੰ।
ਜਿੱਥੇ ਸਫਾਈ।
ਤੇ
ਪੌੜੀਆਂ ਦੇ ਬਾਹਰ ਨਾ ਬੰਦ ਕਰੇ, ਉੱਤੇ ਲక్ష్ਮੀ ਪਤਾ ਲੱਗਦਾ ਵੀ ਬਿੱਲੀ ਆਈ ਹੈ ਕਿ ਨਹੀਂ। ਬਿੱਲੀ ਆ ਨਾ, ਕਰਮ ਵਾਲੇ ਘਰੇ ਆਉਂਦੀ ਹੈ ਬਿੱਲੀ ਉੱਤੇ।
ਅੱਛਾ। ਇੱਕ ਭਾਬੀ ਕੈਰਲੀ।
ਕਈਆਂ ਨੇ ਬਿੱਲੀਆਂ ਰੱਖੀਆਂ ਪਈਆਂ ਭਾਬੀ।
ਉਹ ਮੈਂ ਭਾਬੀ ਇੱਕ
ਉਹ ਵੀ ਲੁਕ ਜਾਣਗੀਆਂ, ਦੇਖ ਲਿਓ ਉੱਤੇ।
ਅੱਛਾ।
ਹਾਂ, ਪੜਾਕਿਆਂ ਨਾਲ ਲੋਕ।
ਕੈਰਲੀ ਵੀ ਕਹਿੰਦੇ ਹੁੰਦੇ ਆ ਨਾ, ਇੱਕ ਕੈਰਲੀ ਕਹਿੰਦੇ ਹੁੰਦੇ ਆ ਵੀ ਕਹਿੰਦੇ ਪਰਤੇ ਆ ਕੇ ਦੇਖ ਲਿਓ, Diwali ਵਾਲੇ ਦਿਨ ਕੈਰਲੀ ਨਹੀਂ ਦਿਖੂਗੀ।
ਹਾਂ,
ਅੱਛਾ।
ਕਰਮ ਵਾਲੇ ਬੰਦੇ ਨੂੰ ਕੈਰਲੀ ਦਿਖੂਗੀ। ਹੂੰ, ਮੈਂ ਦੇਖਣਾ ਇਸ ਵਾਰ, ਦਿਖਣੀ ਨਹੀਂ,
ਤੈਨੂੰ ਦਿਖਾ ਦੂੰ ਆਪਣੇ ਬਥੇਰੀਆਂ।
ਦਿਸਣੀ ਨਹੀਂ ਕਹਿੰਦੇ, ਪਤਾ ਨਹੀਂ।
ਆਪਣੇ ਬਹੁਤ ਆ।
ਦਿਸਦੀ ਨੀ ਗੀ Diwali ਵਾਲੇ ਦਿਨ।
ਕੇਰਲੀਆਂ ਸਾਡੇ ਆਪਣੇ ਵੀ ਬਹੁਤ ਆ।
ਬਿੱਲੀ ਦਾ ਸੁਣਿਆ, ਕਹਿੰਦਾ ਲక్ష్ਮੀ ਵੀ ਬਿੱਲੀ, ਫਿਰ ਪਤਾ ਲੱਗਦਾ ਲక్ష్ਮੀ ਆਈ।
ਸਾਡੇ ਬਹੁਤ।
ਕੈਰਲੀ ਵੀ ਖਨੀ ਕਿਹੜੀ ਮਾਤਾ ਨੂੰ ਕਹਿੰਦੇ, ਕਿਸੇ ਮਾਤਾ ਕਹਿੰਦੇ ਆ।
ਸਾਡੇ ਪਿਛਲੇ ਘਰੇ ਆਈ ਸੀ ਬਿੱਲੀ।
ਹਾਂ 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 ਹਾਂ।
ਬਿੱਲੀ ਤਾਂ ਆਉਂਦੀਆਂ ਹੀ ਨਹੀਂ ਹੁਣ, ਪੜਾਕਾ ਕਰਦੀਆਂ ਵੜ ਜਾਂਦੀਆਂ
ਹੁੰਦੀ ਆ ਨਾ ਭੈਣ ਭਾਬੀ ਕੈਰਲੀ?
ਇਹ ਕਹਾਣੀ ਸੁਣੀ ਸੀਗੀ।
ਨੇਰੇ ਵਾਲਿਆਂ ਨੂੰ।
ਮੈਂ ਵੀ ਸੁਣੀ ਆ ਇਹ ਵੀ, ਮਤਲਬ ਮੈਂ ਦਿਖੂਗੀ ਨਹੀਂ।
ਦੋ ਭੈਣਾਂ ਹੁੰਦੀਆਂ ਖਣੇ ਪਤਾ ਨਹੀਂ ਸ਼ਾਇਦ।
ਹੂੰ।
ਉਹ ਤਾਂ ਤਾਰਾ ਰਾਣੀ ਦੀ ਕਥਾ ਵਿੱਚ ਆ।
ਕੀ?
ਅੱਛਾ।
ਹਾਂ।
ਕੀ ਵੀ ਕੇਰਲੀ ਮਾਤਾ ਵਾ ਹੈ?
ਕੇਰਲੀ ਸੀ ਨਾ, ਉਹਨੇ ਆਈ ਸੀਗਾ, ਉਹਨੇ ਕੜਾਹ ਬਣਾਇਆ ਸੀ, ਕੜਾਹ ਉਹ ਬਣਾਇਆ ਸੀ, ਕੜਾਹ ਉਹਦਾ ਖੀਰ ਦਾ।
ਹਾਂ, ਕਿਹਨੇ?
ਉਹਨੇ ਆਪਣੇ ਨੇ ਭਗਵਾਨ ਨੇ ਸੰਗਤ ਨੂੰ ਖਵਾਉਣ ਵਾਸਤੇ।
ਅੱਛਾ। ਹਾਂ।
ਉਹ ਕੜਾਹੇ ਦੇ ਵਿੱਚ ਆ ਕੇ ਸੱਪ ਦਾ ਚੋਂ ਡਿੱਗ ਗਿਆ, ਚਿੜੀ ਲੰਘੀ ਜਾਂਦੀ ਸੀ ਲਈ।
ਅੱਛਾ।
ਉਹ ਸੱਪ ਦਾ ਨਿੱਕਾ ਸਾ ਡਿੱਗ ਗਿਆ ਵਿੱਚ।
ਫਿਰ ਕੈਰਲੀ ਨੇ ਆਪਦਾ ਆਪ ਦਿੱਤੀ ਸੀ।
ਕੇਰਲੀ ਨੇ, ਹਾਂ,
ਹਾਂ, ਕੈਰਲੀ ਨੇ ਉਹ ਚੀਜ਼ ਤੇ ਮੈਂ ਸੁਣੀ ਆ, ਮੈਂ ਦੇਖੀ।
ਉਹ ਗੱਲ ਤਾਂ ਸੁਣ ਲੈਣ ਦੇ। ਹਾਂ, ਸੁਣਾ, ਦੱਸ।
ਉਹ ਕੇਰਲੀ ਬਣ ਕੇ ਵਿੱਚ ਕੜਾਹੇ ਦੇ ਵਿੱਚ ਡਿੱਗ ਗਈ ਉਹ। ਤੇ ਤਾਰਾ ਦੀ ਕਥਾ ਸੁਣੀ ਉਹ ਦੇਖੀ?
ਹਾਂ, ਮੈਂ ਸੁਣੀ ਆ ਕਥਾ, ਹਾਂਜੀ।
ਸੁਣੀ ਆ?
ਦੋ ਭੈਣਾਂ ਹੁੰਦੀਆਂ ਸੀ।
ਮਤਲਬ ਉਹ ਸਾਧੂ ਸੰਤਾਂ ਨੇ ਉਹਨਾਂ ਨੇ ਏਦਾਂ ਸੁਣਾਈ ਸੀ ਵੀ ਖੀਰ ਰੈਡੀ ਕੀਤੀ ਸੀ।
ਹਾਂ, ਉਹਨਾਂ ਨੇ ਕੀਤਾ, ਉਹਨੇ ਉਹਨਾਂ ਨੂੰ ਸ਼ਰਾਪ ਦਿੱਤਾ ਕੇਰਲੀ ਨੂੰ।
ਹਾਂ।
ਉਹ ਚ ਪਤਾ ਕੀ ਹੋਇਆ ਸੀ ਭਾਬੀ, ਉਹ ਜਿਹੜਾ
ਭੈਣ ਨੇ ਦਿੱਤਾ ਸੀ ਕਹਿੰਦੇ।
ਹਾਂ।
ਸੱਪ ਸੀ ਉਹ ਇੱਕ ਸਾਧੂ ਮਤਲਬ ਸ਼ਰਾਰਤ ਕਰਦਾ ਹੁੰਦਾ ਸੀ। ਉਹਨਾਂ ਨੇ ਕਹਿਤਾ ਸੀ ਵੀ ਤੂੰ ਸਾਡੇ ਗਰੁੱਪ ਚੋਂ ਬਾਹਰ ਚਲਿਆ ਜਾ, ਉਹ ਭਗਤੀ ਬਹੁਤ ਕਰਦੇ ਹੁੰਦੇ ਸੀ।
ਹੂੰ।
ਉਹ ਫਿਰ ਸੱਪ ਬਣ ਕੇ ਵੀ ਮੈਂ ਇਹਨਾਂ ਦੀ ਪੂਜਾ ਨੂੰ ਭਗਤੀ ਖਰਾਬ ਕਰਾਂ।
ਭਗਤੀ ਖਰਾਬ ਕਰਾਂ।
ਉਹ ਜਿਹੜਾ ਉਹਨਾਂ ਨੇ ਖੀਰ ਦਾ ਕੜਾਹਾ ਬਣਾਇਆ ਸੀ, ਉਹ ਸੱਪ ਬਣ ਕੇ ਜਾਣ ਕੇ ਉਹ ਚ ਡਿੱਗ ਪਿਆ।
ਅੱਛਾ।
ਜਿਹੜੀ ਕੈਰਲੀ ਸੀ ਉਹ ਕੋਈ ਬੁੜੀ ਸੀ, ਉਹਨੂੰ ਵੀ ਸ਼ਰਾਪ ਮਿਲਿਆ ਹੋਇਆ ਸੀ ਉਹ ਸਾਧੂਆਂ ਮੰਨੀਓ।
ਉਹ ਛਿਪਕਲੀ ਨੇ ਦੇਖ ਲੈ। ਹਾਂ ਹਾਂ।
ਉਹ ਕਹਿੰਦੇ ਸੀ ਤੂੰ ਉਹ ਤੰਗ ਕਰਦੀ ਹੁੰਦੀ ਸੀ ਉਹਨੂੰ, ਸਾਧੂ ਨੇ ਸ਼ਰਾਪ ਦੇਤਾ।
ਹਾਂ।
ਫਿਰ ਉਹ ਕਹਿੰਦੇ ਸੀ ਵੀ ਜਦੋਂ ਤੂੰ ਕੋਈ ਵਧੀਆ ਕੰਮ ਕਰੇਂਗੀ ਤੇਰੀ ਉਦੋਂ ਮੁਕਤੀ ਹੋਊ।
ਹਾਂ।
ਫਿਰ ਕੈਰਲੀ ਨੇ ਦੇਖ ਲਿਆ ਵੀ ਉਹ ਸੱਪ ਡਿੱਗਿਆ, ਉਹਨੇ ਖੀਰ ਦੇ ਕੜਾਹੇ ਚ ਉੱਤੋਂ ਛਾਲ ਮਾਰੀ ਸੀ ਥੱਲੇ। ਫਿਰ ਉਹ ਉਹਨਾਂ ਨੇ ਮਤਲਬ ਜਦੋਂ ਦੇਖ ਲਿਆ ਸਾਧੂਆਂ ਨੇ ਵੀ ਕੈਰਲੀ ਡਿੱਗੀ ਆ।
ਹਾਂ,
ਹੂੰ।
ਫਿਰ ਜਦੋਂ ਉਹ ਨਦੀ 'ਚ ਪਾ ਕੇ ਆਉਣ ਲੱਗੇ, ਫਿਰ ਪਤਾ ਲੱਗਿਆ ਸੀ ਵੀ ਉਹੀ ਕੁੜੀ ਆ, ਫਿਰ ਉਹਦੀ ਮੁਕਤੀ ਕਰਤੀ ਸੀਗੀ। ਆਏ ਕੋਈ।
ਅੱਛਾ।
ਉਹਨੂੰ ਸਰਾਪ ਮਿਲਿਆ ਸੀਗਾ ਵੀ ਤੂੰ ਧਾਨਕਿਆਂ ਦੇ ਘਰ ਜਾ ਕੇ ਜਨਮ ਲਏਂਗੀ।
ਹੂੰ ਹੂੰ, ਆਏ ਤੇ ਮੈਂ ਵੀ ਦੇਖੀ ਸੀ ਇਹ ਸਟੋਰੀ।
ਹਾਂ, ਤੇ ਉਹੀ ਗੱਲ, ਉਹਨੇ ਜਨਮ ਲਿਆ ਤੇ ਇੱਕ ਧਾਨਕਿਆਂ ਘਰੇ ਇੱਕ ਗਈ ਉਹਨਾਂ ਦੇ ਧੋਬੀਆਂ, ਦੋ ਕੁੜੀਆਂ ਹੋਈਆਂ ਉਹਨਾਂ ਦੇ। ਉਹਦੇ
ਅੱਛਾ।
ਅੱਛਾ।
ਪਿਓ ਨੇ ਕੀ ਕੀਤਾ, ਕੁੜੀ ਨੇ ਨਹਿਰ ਦੇ ਵਿੱਚ ਤਾਰਤਾ ਸੰਦੂਕ ਚ ਪਾ ਕੇ।
ਹੂੰ।
ਅੱਛਾ।
ਹੂੰ ਹੂੰ
ਸੰਦੂਕ ਚ ਤਾਰਿਆਂ ਦੀ ਜਦੋਂ, ਤੇ ਇੱਕ ਰਾਜਾ ਸੀ, ਕਹਿੰਦਾ ਮੈਂ ਸੰਦੂਕ ਲੈਣਾ, ਉਹ ਕਹਿੰਦਾ ਮੈਂ ਲੈਣਾ, ਧੋਬੀ ਕਹਿੰਦਾ।
ਹਾਂ ਹਾਂ ਹਾਂ।
ਹੂੰ।
ਉਹਨਾਂ ਨੇ ਸ਼ਰਤ ਲਾ ਲਈ, ਉਤਲਾ ਉਤਲਾ ਸਮਾਨ ਕਹਿੰਦਾ ਰਾਜਾ ਕਹਿੰਦਾ ਮੇਰਾ, ਜਿਹੜਾ ਵਿਚਲਾ ਸਮਾਨ ਆ ਤੇਰਾ।
ਅੱਛਾ।
ਹੂੰ।
ਅੱਛਾ।
ਤੇ ਵਿੱਚੋਂ ਤਾਂ ਉਹਦੀ ਕੁੜੀ ਨਿਕਲਣੀ ਸੀਗੀ।
ਹਾਂ
ਹੂੰ।
ਉਹ ਘਰੇ ਜਾ ਕੇ ਲੈ ਜਾਂਦਾ ਆਪਦੇ ਘਰੇ।
ਸੰਦੂਕ ਲੈ ਜਾਂਦਾ ਘਰੇ।
ਹਾਂ, ਜਾ ਕੇ ਖੋਲਦਾ, ਆਪਦੇ ਘਰ ਵਾਲੇ ਨੂੰ ਕਹਿੰਦਾ, ਲੈ ਮੈਂ ਤੇਰੇ ਵਾਸਤੇ ਮੈਂ ਗਿਫਟ ਲਿਆਇਆ, ਵੀ ਅਕਲ
ਗਿਫਟ ਲਿਆ।
ਹੂੰ।
ਕੀ ਕਿਹਾ ਉਹਨੇ ਜਾਂ ਜਿਹਨੂੰ ਕਥਾ ਬਹੁਤ ਟਾਈਮ ਹੋ ਗਿਆ ਸੁਣੀ ਨਹੀਂ ਹੁਣ।
ਅੱਛਾ।
ਹਾਂ।
ਤੇ ਲਿਆਇਆ ਤੇ ਉਹਨੇ ਝੋਲੀ ਪਾ ਲਈ ਤੇ ਦੁੱਧ ਆ ਗਿਆ ਸੀ ਫਿਰ।
ਅੱਛਾ।
ਹੂੰ।
ਉਹ ਬੁੜੀ ਦੇ ਦੁੱਧ ਆ ਗਿਆ ਸੀ
ਹਾਂ, ਮੈਨੂੰ ਰਾਮ ਕਿਸ਼ਨ ਕੇ ਮਿਲਿਆ ਸੀ ਗਿਫਟ ਇਹ ਗੱਲ ਦਾ। ਕਹਿੰਦੀ ਦੱਸੋ ਤਾਰਾ ਰਾਣੀ ਦੇ ਘਰ ਦੁੱਧ ਆਇਆ ਸੀ ਕਿ ਨਹੀਂ ਆਇਆ?
ਠੀਕ।
ਮੈਂ ਕਿਹਾ ਆਇਆ ਸੀ। ਮੈਂ ਵੀ ਸਟੇਜ ਤੇ ਚੜ੍ਹਨਾ ਔਖਾ ਲੱਗੇ।
ਅੱਛਾ। ਤਾਂ ਹੀ ਕਹਿੰਦੇ ਆ ਵੀ ਫਿਰ ਹੈਂ, ਦੀਵਾਲੀ ਵਾਲੇ ਦਿਨ ਦਿਸਦੀ ਘੱਟ ਆ।
ਹਾਂ ਹਾਂ।
ਦਿਖੂਗੀ ਨਹੀਂ, ਪਰ ਤੇ ਆ ਕੇ ਦੇਖਿਓ ਇਸ ਵਾਰ ਸਾਰੇ ਜਾਣੇ।
ਤੇ
ਆਪਾਂ ਫੜ ਲੈਂਦੇ ਆ ਇੱਕ।
ਲੈ ਏਦਾਂ ਥੋੜੀ ਹੁੰਦਾ ਹੁੰਦਾ ਇੱਕ ਕਿਹੜੀ।
ਇਹ ਤਾਰਾ ਰਾਣੀ ਦੀ ਭੈਣ ਸੀਗੀ ਛਿਪਕਲੀ ਉਹ।
ਅੱਛਾ, ਤਾਰਾ ਰਾਣੀ ਦੀ।
ਅੱਛਾ, ਤਾਰਾ ਰਾਣੀ ਦੀ।
ਇੱਕ ਉਹ ਬਿੱਲੀ ਬਿੱਲੀ ਦੀ ਜੇਰ ਕਹਿੰਦੇ ਹੁੰਦੇ ਆ, ਉਹ ਨਹੀਂ ਮਿਲਦੀ ਹਨਾ ਕਿਸੇ ਨੂੰ।
ਦੋ ਭੈਣਾਂ ਸੀ ਇਹ।
ਹਾਂ, ਬਿੱਲੀ ਦਾ ਜੇਰ ਆਪਦੀ ਖਾ ਹੀ ਜਾਂਦੀ ਆ।
ਸੱਪ ਦੀ, ਬਿੱਲੀ ਦੀ। ਉਹ ਜਿਹਨੂੰ ਮਿਲ ਜਾਵੇ ਹਨਾ, ਜਿਹਨੂੰ ਮਿਲ ਜਾਵੇ, ਮਤਲਬ ਉਹ ਘਰੇ ਰੱਖਣੀ ਚਾਹੀਦੀ ਆ।
ਮਿਲਦੀ ਨਹੀਂ। ਆਪਣੇ ਆਪਣੇ ਬਾਥਰੂਮ ਵਿੱਚ ਦੋ ਤਿੰਨ ਵਾਰੀ ਬਿੱਲੀ ਸੂਈ ਆ।
ਹੂੰ।
ਬਾਥਰੂਮ 'ਚ ਵੀ, ਟਾਟ ਤੇ ਵੀ ਸੂਈ ਆ।
ਹਾਂ।
ਨਹੀਂ, ਉਹ ਨਹੀਂ ਮਿਲਦੀ।
ਉਹ ਜੇਰ ਨਹੀਂ ਮਿਲਦੀ ਬਿੱਲੀ ਦੀ, ਜੇ ਮਿਲ ਜਾਵੇ ਬਹੁਤ ਵਧੀਆ ਹੁੰਦੀ ਆ
ਉਹ ਜੇਰ ਖਾ ਜਾਂਦੀ ਆ।
ਆ ਕਹਿ ਦਿੰਦੇ ਜੋਗੀ ਮੈਂ ਤੁਹਾਨੂੰ
ਬਿੱਲੀ।
ਸੱਪ ਦੀ ਵੀ
ਸ਼ੇਰ ਦੀ,
ਹਾਂ।
ਮਿਲਦੀ ਹੈ, ਸੱਪ ਦੀ ਵੀ ਹੁੰਦੀ ਹੈ।
ਪਰ ਮਿਲਦੀ ਨਹੀਂ।
ਤਾਂ
ਮੈਂ ਬਹੁਤ ਖੇਡਦਾ ਹੁੰਦਾ ਸੀ ਬਲੂੰਗੜੇ ਨਾਲ ਉਹਦੇ ਨਾਲ।
ਬਹੁਤ ਖੇਡਦਾ ਹੁੰਦਾ ਸੀ ਇਹ।
ਹਾਂ, ਪੰਜੇ ਬਹੁਤ ਤਿੱਖੇ ਹੁੰਦਾ,
ਪੰਜੇ ਬੜੇ ਤਿੱਖੇ ਮਾਰਦੇ।
ਕਹਿੰਦੇ ਕਿਸੇ ਦੀ ਬਿੱਲੀ ਸੂਵੇ ਤਾਂ
ਇਹ ਗੱਲ ਆ।
ਜੇ ਬਿੱਲੀ ਦੇ ਬਲੂੰਗੜੇ ਨੂੰ ਹੱਥ ਲਾ ਦੋ, ਬਿੱਲੀ ਚੱਕਦੀ ਨਹੀਂ, ਫਿਰ ਬੱਚੇ ਛੱਡ ਦਿੰਦੀ ਆ।
ਚੰਗੀ ਹੁੰਦੀ। ਸਾਡੇ ਤਿੰਨ ਵਾਰੀ ਸੂਈ ਆ।
ਮੈਂ ਤਾਂ ਕਿੰਨੇ ਰੀ
ਆ ਮਕਾਨ ਬਣ ਗਿਆ
ਹਾਂ
ਖੇਡਿਆ ਉਹਦੇ ਨਾਲ।
ਫੇਰ ਉਹਨਾਂ ਨੇ ਨਾ
ਭਾਬੀ, ਛੱਡ ਦਿੰਦੀ ਆ ਨਾ ਬੱਚੇ ਜੇ ਆਪਾਂ ਉਹਦੇ ਬਲੂੰਗੜੇ ਨੂੰ ਹੱਥ ਮਾਰੀਏ, ਹੁੰਦਾ ਨਾ ਏਦਾਂ।
ਨਹੀਂ ਨਾ, ਆਹ ਤਾਂ ਪਹਿਲੀ ਰੀ ਸੁਣਾ ਦੱਸੋ।
ਇਹ ਛੱਡਦੀ
ਓਏ ਗੱਪ ਤੂੰ ਵੀ ਲਵੇਟ ਦਿੰਦੀ ਆ
ਕੀ ਹੋ ਗਿਆ।
ਨਹੀਂ, ਮੇਰਾ ਦਾਦਾ ਕਹਿੰਦਾ ਹੁੰਦਾ ਸੀ, ਉਹਨੇ ਕਹਿਣਾ ਹੱਥ
ਨਾਲ ਹੀ ਵੀ ਚੱਲ ਜੂ।
ਇਹ ਤਾਰਾ ਰਾਣੀ ਨਾ।
ਨਾ ਲਾਓ।
ਨਾ ਕਿਹੜਾ ਸੋਹਣੇ ਨਾਲ ਬਾਬਿਆਂ ਦੇ।
ਓਏ ਅੰਦਰ ਨਹੀਂ, ਚਲੋ।
ਲੰਘ ਜਾ ਕੰਜਰਾ, ਫੇਰ ਇਹਨਾਂ ਨੇ ਮੁੜ ਕੇ।
ਓ ਬੱਲੇ ਬਾਬਾ, ਦੇਣਾ ਕਿਹੜਾ ਨਾਲ ਸੋਹਣੇ।
ਨਹੀਂ।
ਦੀਵਾਲੀ ਆ, ਦੇਖ ਲਾ।
ਚੰਗਾ ਹੀ ਕਿਹੜਾ ਦਵਾ ਦੇਣਾ।
ਲਓ ਵੀ ਦੇਖਦੇ ਆ ਹੁਣ ਚੋਬਰ ਤੋਂ ਬਾਹਰ ਲੱਗੂਗਾ ਕਿ ਨਹੀਂ। ਚੱਲ ਬਈ ਲਾ ਬਾਹਰ ਹੈ, ਲਾ ਦੇ ਲਾ ਦੇ ਜ਼ੋਰ।
ਯਾਰ ਬਹੁਤ ਕਹਿਣਾ।
ਇੰਨਾ ਤਾਂ ਜ਼ੋਰ ਹੀ ਨਹੀਂ ਲੱਗਦਾ ਤੈਨੂੰ, ਮੈਂ ਲਾ ਕੇ ਦਿਖਾਊਂ। ਇਹਨਾਂ ਮਾੜੇ ਜਿਹੇ ਨੂੰ ਲੱਗ ਗਿਆ।
ਚਲੋ ਆਪਾਂ ਲਾਈਟਾਂ ਲਾਈਏ ਪਹਿਲਾਂ ਜਿਹੜੀ ਲਿਆ ਕੇ।
ਲਾ ਕਾਹਦੀਆਂ ਲਾਈਟਾਂ।
ਚਲੋ।
ਆ ਚੁੱਪ ਚੁੱਪ ਚੁੱਪ। ਕੀ ਹੋ ਗਿਆ? ਬਾਹਲੀ ਗਾਲ ਲੜੋ ਆ ਤੇ ਖੜ ਜਾਂਦੀ ਆ, ਗੱਲਾਂ ਕਰਨੋਂ ਨਹੀਂ ਹਟਦੀ।
ਦੇਖੀ ਹੋ
ਇੱਥੇ ਗਮਲੇ ਵਾਲੀਆਂ ਲਾਈਟਾਂ ਲੱਗੀਆਂ।
ਝੂਮਰ
ਆ ਤਾਂ ਲਾਈਟਾਂ ਇੱਥੇ ਲਾਵਾਂਗੇ ਗਮਲਿਆਂ ਦੇ ਉੱਪਰ।
ਲੈ ਆ ਇਹਨੂੰ ਤਾਂ ਲਵਾ ਲਾ ਹੁਣ।
ਹੈਂ? ਕੀ ਕਰਾਂ, ਅੰਦਰ ਹੀ ਰੱਖ ਦੇ ਤਾਂ ਰਾਤ ਮੈਂ ਅੰਕਲ ਨੂੰ ਸੱਦਣਾ ਪੈਣਾ।
ਕਿੱਥੇ ਖੋਲ ਫਿਰ ਗੇਟ। ਲਓ ਜੀ,
ਤਿੰਨ ਦਾ ਬਣਾ ਕੇ ਬਾਅਦ ਸ਼ਿਫਟਾਂ ਬਣਾ ਕੇ ਟਾਈਮ ਪੂਰਾ ਕਰ ਦਿੰਦੇ ਸਾਈ ਸਾਈ।
ਲਾਈਟਾਂ ਕੱਢ ਲਈਆਂ ਤੇ ਹੁਣ ਲਾਈਟਾਂ ਲਾਵਾਂਗੇ ਅੱਜ ਆਪਾਂ, ਜਿਹੜੀਆਂ LED bulb ਲਿਆਂਦੇ ਆ ਸੋਲਰ ਵਾਲੇ।
ਕਿਵੇਂ ਇਹ ਵੀ ਦੇ ਹਿਸਾਬ ਨਾਲ ਜਾਂ ਸਿੱਧੇ ਜਾਣਾ ਬਣਾ ਕੇ ਉਹਨੇ ਕਿਹੜਾ
ਇਹ ਲਾ ਕੇ ਦੇਖਦੇ ਆ। ਮਿਣਤੀ ਮੁਣਤੀ ਕਰ ਤਾਂ ਲਈ, ਹੁਣ ਚੱਲੂਗੀ ਡਰਿੱਲ।
ਉਹ ਤਾਂ ਐਵੇਂ ਲਾਉਣੀਆਂ ਪੜੀਆਂ।
ਤਾਂ ਨੂੰ ਚੱਕ ਕੇ ਦੇਖੀਏ ਪਹਿਲਾਂ ਨੂੰ ਲਾ ਕੇ ਰੱਖੇ ਨਾਲ।
ਹੂੰ ਨਿਸ਼ਾਨੀ ਤਾਂ ਲਾਉਣੀ ਆ,
ਆਹੋ ਹਟ ਜਾ
ਵਿਚਾਲੇ ਕਰ ਲੈ।
ਇੱਥੇ ਕਾ। ਚਲੋ ਜੀ, ਲਾਈਟਾਂ ਕਰਤੀਆਂ ਫਿੱਟ। 2, 3, 4।
ਨਾਲ ਦੀ ਨਾਲ ਤੁਰਿਆ ਚੱਲ, ਆਪਣੇ ਆਪ ਹੀ ਚੱਲੀ ਜਾਣਾ।
ਐਂ ਜਗਮਗ ਜਗਮਗ ਸੋਹਣੀ ਲੱਗਦੀ ਆ। ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਵੇਂ ਲੱਗੀਆਂ ਲਾਈਟਾਂ ਲਾਈਆਂ। ਆ ਸਾਹਮਣੇ ਆ ਜਾਓ, ਲਾਈਟਾਂ ਦੇਖੋ ਉੱਠ ਕੇ।
ਮੈਂ ਤਾਂ ਦੇਖ ਲਿਆ, ਮੈਂ ਤਾਂ
ਉਹ ਨਹੀਂ, ਹੁਣ ਚਾਰੇ ਲਾਤੀਆਂ।
ਉਹ ਆਣੀ ਆ ਪੁੱਤ, ਇਹਨੂੰ ਬੰਦ ਕਰ, ਮੰਦਰ ਵੜਦੀ ਆ ਉਹ।
ਆ ਜਾਓ ਭੱਜ ਕੇ।
ਜਾ ਕੇ ਦੇਖ ਲਾ ਉੱਠ ਕੇ, ਮੈਂ ਤਾਂ ਦੇਖ ਲਿਆ, ਜਾ ਤੂੰ ਦੇਖ ਲਾ।
ਲਾ ਸੋਹਣੀਆਂ ਲੱਗਦੀਆਂ।
ਹਾਂ, ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ। ਲੈ ਸਾਰੀ ਮਛਲੀ ਇਹਨਾਂ ਤੇ ਆ ਗਈ।
ਚੱਕ।
ਹਾਂ, ਨਾਲ ਨਾਲ ਤੁਰਿਆ ਚੱਲ।
ਆਦਾ ਫਿੱਟ ਕਰ ਲਓ।
ਇੱਧਰ ਦੀ ਨਾਲ, ਇੱਧਰ ਦੀ ਕੰਧ ਦੇ ਨਾਲ ਨਾਲ ਤੁਰੇ ਚੱਲੋ,
ਮਛਲੀ ਕਿੰਨੀ ਆ ਗਈ?
ਕੰਧ ਦੇ ਨਾਲ ਨਾਲ ਤੁਰੋ।
ਉਤਰੂ ਤੁਰੋ, ਦੇਖੋ ਜਗੂਗੀ, ਪਛਾਣ ਲੈਣਾ ਉਹਨੇ
ਤੁਰੋ।
ਹੋਰ ਹਾਂ,
ਉਹਦੇ ਜਗ ਵੀ ਕਾ।
ਗਾਂਹ ਦੀ ਗਾਂਹ ਤੁਰੋ।
ਗੁੱਡ।
ਚੱਕ।
ਹਾਂ, ਕਿ ਕਹਿਣਾ ਮੰਨਦੀ ਆ, ਕਹਿਣਾ ਮੰਨਣ ਲੱਗ ਗਈ ਲਾਈਟਾਂ।
ਹਾਂ, ਸੋਹਣੀਆਂ ਲੱਗਦੀਆਂ ਨਾ।